ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਦੇਖਣ ਵਾਲੇ ਵੀ ਬਾਈ, ਉਹ ਵੀ ਫੋਲੋ ਕਰ ਲਿਓ, ਕਿਉਂਕਿ NAGRA PRODUCTION Facebook page ਤੇ ਵੀ ਆਪਣੀ ਵੀਡੀਓ ਪੈਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਆਪਾਂ ਬਾਈ ਫੇਰ ਲੈ ਕੇ ਆਏ ਆ 300 ਦਾ ਇੱਕ, 600 ਦੇ ਦੋ ਆ ਬਾਈ ਕਬੂਤਰ। ਤੇ ਉਰੇ ਆ ਕੇ ਮੇਰਾ ਵੀਰ ਰੇਟ ਨਾ ਘਟਾਇਆ ਕਰੋ, ਠੀਕ ਹੈ ਜੀ। ਬਾਕੀ ਜੇ ਕਿਸੇ ਨੇ ਕਬੂਤਰ ਬੁੱਕ ਕਰਾਉਣੇ, ਕਰਾ ਸਕਦਾ, ਪਰ ਆਪਣੇ 2 ਦਿਨਾਂ ਦੇ ਵਿੱਚ ਲੈ ਕੇ ਜਾਣੇ ਪੈਣਗੇ ਬਾਈ ਜੀ। ਪੇਮੈਂਟ ਪਾ ਕੇ ਬੁੱਕ ਹੋਣਗੇ, 2 ਦਿਨਾਂ ਦੇ ਵਿੱਚ ਵਿੱਚ ਲੈ ਕੇ ਜਾਣੇ ਪੈਣਗੇ। ਤੇ ਆਜੋ ਚੱਲਦੇ ਆਂ, ਵੱਧਦੇ ਹਾਂ ਵੀਡੀਓ ਵੱਲ, ਦਿਖਾਉਣੇ ਆਪਾਂ ਤੁਹਾਨੂੰ ਪਹਿਲਾ ਕਬੂਤਰ ਬਾਈ ਜੀ। ਕਰੋ ਬਾਈ ਜੀ ਚੈੱਕ, ਸੁਨਹਿਰੀ ਅੱਖਾਂ ਨੇ ਬਾਈ, ਲਾਲ ਚੀਨਾ ਬਾਈ ਜੀ ਇਹ ਕਬੂਤਰ ਹੈਗਾ, ਲਾਲ ਚੀਨਾ ਕਬੂਤਰ ਹੈ ਬਾਈ ਜੀ। ਤੇ ਪੂੰਛ ਵੀ ਭੂਰੀ ਹੈਗੀ ਆ, ਕਾਂਤਾਂ ਹੀ ਭੂਰੀਆਂ ਇੱਕ ਪਾਸੇ ਦੀਆਂ ਬਾਈ, ਤੇ ਇਧਰੋਂ ਚਿੱਟੀਆਂ ਨੇ ਬਾਈ ਕਾਂਤਾਂ, ਠੀਕ ਹੈ ਜੀ। ਤੇ ਆ ਪੰਜਿਆਂ ਦਾ ਸ਼ੌਂਕ ਕਰ ਲਓ ਜੀ। ਆ ਦੇਖੋ ਪੂੰਛ ਵੀ ਇਹਦੀ ਗੂੜੀ ਆ ਬਾਈ, ਪੂਰੀ ਪੂਰੀ ਪੂੰਛ ਆ ਬਾਈ, ਲਾਲ ਚੀਨਾ ਬਾਈ ਜੀ। ਲੈ ਵੀ ਕਰਾ ਦੇ ਮਿੱਤਰਾ ਖੜਾਣਾ ਫੜਾਣਾ ਚੈੱਕ ਇਹਨਾਂ ਦੀ। ਦੇਖੋ ਬਾਈ ਕਬੂਤਰ, ਸ਼ਾਨਦਾਰ ਕਬੂਤਰ ਹੈ ਬਾਈ। ਲਓ ਜੀ, ਦਿਖਾਉਣਾ ਤੁਹਾਨੂੰ ਅਗਲਾ ਕਬੂਤਰ ਬਾਈ। ਲਓ ਬਾਈ, ਆਹ ਕਬੂਤਰ ਤੁਹਾਡੇ ਪਸੰਦ ਆਉਣਾ ਹੈਗਾ, ਕਿਉਂਕਿ ਅਸੀਲ ਕਬੂਤਰ ਆ ਬਾਈ, ਫੈਂਸੀ ਨਹੀਂ ਹੈਗਾ। ਕਈ ਵਾਰ ਕੋਈ ਫੈਂਸੀ ਸਮਝ ਲਾ, ਫੈਂਸੀ ਨਹੀਂ ਹੈਗਾ ਬਾਈ ਜੀ ਇਹ। ਅਸੀਲ ਕਬੂਤਰ ਆ ਬਾਈ ਜੀ, ਕਾਲੀਆਂ ਅੱਖਾਂ ਨੇ, ਗਰਦਨ ਤੇ ਚੁੱਟਾ ਲਾਲ ਇੱਕ ਦੋ ਕਾ, ਤੇ ਥੱਲੋਂ ਖਾਖਾਂ ਕਾਲੀਆਂ ਬਾਈ ਜੀ, ਠੀਕ ਹੈ ਜੀ। ਆਹ ਕਰੋ ਜੀ ਫਰਾਂ ਦਾ ਸ਼ੌਂਕ ਬਾਈ। ਤੇ ਉਹ ਤੋਂ ਬਾਅਦ ਤੁਹਾਨੂੰ ਦਿਖਾਉਣਾ ਵੀ ਮੈਂ ਫੈਂਸੀ ਕਿਉਂ ਕਿਹਾ ਸੀ। ਇਹਨੂੰ ਫੈਂਸੀ ਨਾ ਸਮਝਿਓ ਬਾਈ ਜੀ, ਇਹਦੇ ਉਹ ਮੌਜਾਂ ਹੈ ਬਾਈ, ਫੁੱਲ ਮੌਜ ਆ ਬਾਈ ਇਹਦੇ, ਕਾਲੀਆਂ ਅੱਖਾਂ ਦਾ ਹੈਗਾ, ਠੀਕ ਹੈ ਜੀ, ਫੁੱਲ ਮੌਜ ਹੈ। ਇਹਨੂੰ ਤਾਂ ਕਹਿੰਦੇ ਕਿ ਮੇਰੀ ਗੱਲ ਕਹਿੰਦਾ ਵੀ ਕਾਨੀ ਫੈਂਸੀ ਕਬੂਤਰ ਹੈ, ਫੈਂਸੀ ਨਹੀਂ ਹੈਗਾ ਬਾਈ, ਉੱਡਣ ਵਾਲਾ ਕਬੂਤਰ ਹੈ। ਦੇਖੋ ਬਾਈ, ਚੈੱਕ ਕਰੋ ਕਬੂਤਰ ਨੂੰ। ਲਓ ਬਾਈ, ਅਗਲਾ ਇਹ ਕਬੂਤਰੀ ਆ ਬਾਈ, ਜਿਹੜੀ ਤੁਹਾਨੂੰ ਆਪਾਂ ਚੈੱਕ ਕਰਾਉਣ ਲੱਗਿਆ ਬਾਈ ਜੀ। ਇਹ ਕਬੂਤਰੀ ਆ ਬਾਈ ਕਾਲੀ ਚੀਨੀ, ਕਾਲੀ ਚੀਨੀ ਕਬੂਤਰੀ ਆ ਬਾਈ, ਚਿੱਟੀਆਂ ਅੱਖਾਂ, ਪੂਰੀ ਨੋਕ ਆ ਬਾਈ ਜੀ, ਪੂਰੀ ਨੋਕ ਆ, ਚਿੱਟੀਆਂ ਅੱਖਾਂ, ਚੱਪੇ ਸਿਰ ਦੀ ਆ ਬਾਈ ਜੀ, ਕਾਲੀ ਚੀਨੀ ਆ ਬਾਈ। ਲਓ ਜੀ, ਕਰੋ ਫਰਾਂ ਦਾ ਸ਼ੌਕ।
ਲਓ ਜੀ ਬਾਈ, ਆਹ ਕਰ ਲਓ ਬਾਈ ਪੰਜਾਂ ਦਾ ਸ਼ੌਂਕ ਬਾਈ। ਨੌਂਦਰਾਂ ਵੀ ਕਾਲੀਆਂ ਬਾਈ ਇਹਦੀਆਂ ਜੰਮੀ। ਲਓ ਬਾਈ ਜੀ, ਹੁਣ ਤੁਹਾਨੂੰ ਬਾਈ ਛੱਡ ਕੇ ਦਿਖਾਉਣਾ, ਦੇਖੀ ਚੱਲੋ। ਕਬੂਤਰ ਇੱਕ ਤੋਂ ਇੱਕ ਨੇ ਆਏ ਹੋਏ ਆ ਆਪਣੇ ਕੋਲੇ। ਇਹੀ ਹੈ, ਕੋਈ ਹੋਰ ਹੈ? ਕਾਲੀਆਂ ਅੱਖਾਂ ਬਾਈ, ਸਾਫ ਚਿੱਟੀ ਆ ਬਾਈ ਜੀ, ਚਿੱਟੀਆਂ ਨੋਕ ਆ, ਕਾਲੀਆਂ ਅੱਖਾਂ ਨੇ ਬਾਈ ਜੀ ਦੀਆਂ। ਸਾਫ ਚਿੱਟੀ ਕਬੂਤਰੀ ਆ ਬਾਈ ਜੀ। ਫਰਾਂ ਦੀ ਕਲੀਅਰਟੀ ਚੈੱਕ ਕਰੋ ਬਾਈ। ਪਿਆ ਬਾਈ ਚਿਣੇ ਫਰ, ਕੱਲਾ ਕੱਲਾ ਫਰ ਚਿਣਿਆ ਪਿਆ ਬਾਈ ਜੀ। ਲਓ ਜੀ ਬਾਈ ਦੇਖੋ, ਲਓ ਜੀ ਬਾਈ ਪੰਜਾਂ ਦਾ ਬਾਈ ਚੈੱਕ ਕਰੋ ਬਾਈ, ਮਾੜੀ ਮਾੜੀ ਮੌਜ ਆ ਬਾਈ ਇਹਦੀ। ਤੇ ਲਓ ਬਾਈ ਜੀ, ਕਰੋ ਚੈੱਕ ਕਬੂਤਰੀ। ਤੇ ਆਹ ਲਓ ਬਾਈ ਕਬੂਤਰ ਵੀ ਚੈੱਕ ਕਰੋ, ਇਹ ਵੀ ਕਾਲੀਆਂ ਅੱਖਾਂ ਦਾ ਬਾਈ। ਠੀਕ ਹੈ ਬਾਈ ਜੀ, ਸਾਫ ਚਿੱਟਾ, ਕਾਲੀਆਂ ਅੱਖਾਂ, ਚਿੱਟੀ ਨੋਕ ਆ ਬਾਈ ਜੀ, ਚਿੱਟੀ ਨੋਕ ਹੈ ਜੀ। ਫਰਾਂ ਦੀ ਕਲੀਅਰਟੀ ਚੈੱਕ ਕਰੋ ਜੀ। ਲਓ ਜੀ, ਪੰਜਿਆਂ ਦੀ ਵੀ ਕਲੀਅਰਟੀ ਚੈੱਕ ਕਰੋ। ਲੈ ਵੀ ਮਿੱਤਰਾ, ਦਿਖਾ ਦੇ। ਇਹ ਕੱਲ ਉੱਥੋਂ ਆਏ ਨੇ। ਲੋ ਬਾਈ ਜੀ, ਕਰੋ ਚੈੱਕ। ਆਹ ਵਾਲਾ ਕਬੂਤਰ, ਖੱਟੀਆਂ ਅੱਖਾਂ, ਮੂਹਰੋਂ ਕਾਲੀ ਨੋਕ ਆ ਬਾਈ ਜੀ, ਲਾਲ ਲੌਂਗ ਆ ਬਾਈ ਛਾਤੀ ਤੇ। ਲਓ ਜੀ, ਕਰੋ ਫਰਾਂ ਦੀ ਕਲੀਅਰਟੀ ਚੈੱਕ ਬਾਈ। ਤੇ ਆਹ ਕਰੋ ਬਾਈ ਪੰਜਾਂ ਦੀ ਕਲੀਅਰਟੀ ਚੈੱਕ। ਲੈ ਵੀ ਮਿੱਤਰਾ, ਦਿਖਾ ਦੇ ਕਰਾ ਜਾ, ਦਿਖਾ ਦੇ, ਕੱਲਾ ਕੱਲਾ ਚੈੱਕ ਕਰਾ ਦੇ ਬਾਈ।
ਲੋ ਬਾਈ ਜੀ, ਕਰੋ ਚੈੱਕ ਕਬੂਤਰੀ। ਕਾਲੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਚੱਬਾ ਜਿਹਾ ਸਿਰਾ ਸਾਫ ਚਿੱਟੀ ਬਾਈ ਮਦੀਨਾ। ਕਰੋ ਬਾਈ ਜੀ ਚੈੱਕ, ਛੋਟੇ ਜਿਹੇ ਕੱਦ ਦੀ ਕਬੂਤਰੀ ਆ ਬਾਈ ਇਹ। ਲਓ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਲਓ ਬਾਈ ਜੀ, ਇਹ ਕਬੂਤਰ ਇਹ ਸੀ ਤੇ ਬਾਕੀ ਕਰਾਉਣਾ ਤੁਹਾਨੂੰ ਇੱਕ ਜੋੜੇ ਦਾ ਸ਼ੌਂਕ ਬਾਈ। ਇੱਕ ਜੋੜਾ ਆਇਆ ਆਪਣੇ ਕੋਲ ਲੱਗਿਆ ਲਗਾਇਆ ਬਾਈ ਜੀ, ਇੱਕ ਆਪਾਂ ਤੁਹਾਨੂੰ ਉਹਦਾ ਸ਼ੌਂਕ ਕਰਾਉਣਾ। ਹੁਣ ਇਹਨੂੰ ਬਾਹਰ ਕੱਢ ਦਿਆਂਗੇ। ਇਹ ਨੇ ਬਾਈ ਜੀ, ਇਹ 3 ਤੇ 4 7 ਤੇ 2 9 ਕਬੂਤਰ ਆ ਬਾਈ। ਜੇ ਕਿਸੇ ਨੇ ਇਕੱਠੇ ਲੈਣੇ, ਇਕੱਠੇ ਵੀ ਲੈ ਸਕਦਾ ਬਾਈ। ਠੀਕ ਆ ਬਾਈ ਜੀ, ਸੱਤ ਇਹ 'ਚ ਬੈਠੇ ਆ, ਇੱਕ ਆਹ ਜੋੜਾ, ਇਹਦਾ ਤੁਹਾਨੂੰ ਸ਼ੌਂਕ ਕਰਾਉਣਾ ਬਾਈ ਆਪਾਂ। ਲਓ ਬਾਈ ਜੀ, ਕਰ ਲਓ ਕੱਲਾ ਕੱਲਾ ਚੈੱਕ। ਇਹ ਲਓ ਜੀ, ਆਪਾਂ ਤੁਹਾਨੂੰ ਦਿਖਾਉਣਾ ਜਾਲ ਤੇ ਛੱਡ ਛੱਡ। ਠੀਕ ਹੈ ਜੀ। ਲਓ ਬਾਈ ਜੀ, ਕਰੀ ਚਲੋ ਚੈੱਕ ਬਾਈ। ਇਹ ਤੁਹਾਨੂੰ ਜਾਲਾਂ ਤੇ ਛੱਡ ਛੱਡ ਦਿਖਾ ਦੇ ਬਾਈ। ਠੀਕ ਆ ਬਾਈ ਜੀ, ਹੁਣ ਆਪਾਂ ਇਦੋਂ ਬਾਅਦ ਤੁਹਾਨੂੰ ਕਰਾਉਣਾ ਇੱਕ ਜੋੜੇ ਦਾ ਸ਼ੌਂਕ ਬਾਈ। ਠੀਕ ਆ ਬਾਈ ਜੀ, ਇਹ ਜੋੜਾ ਬਾਈ ਲੱਗਿਆ ਲਗਾਇਆ ਬਾਈ, ਕਰ ਲਓ ਬਾਈ ਚੈੱਕ। ਦੋਏ ਚਿੱਟੀਆਂ ਅੱਖਾਂ ਦੇ ਬਾਈ। ਠੀਕ ਆ ਬਾਈ, ਕਬੂਤਰ ਦੇ ਚੁੱਟ ਜਿਹੇ ਸਿਰ ਤੇ, ਤੇ ਕਬੂਤਰ ਗਰਦਨੋਂ ਲਾਲ ਚੀਨਾ ਬਾਈ। ਠੀਕ ਆ ਬਾਈ ਜੀ, ਤੇ ਕਰਾਉਣਾ ਤੁਹਾਨੂੰ ਸ਼ੌਂਕ ਬਾਈ ਹੁਣ। ਤੇ ਪਹਿਲਾਂ ਤੁਹਾਨੂੰ ਕਬੂਤਰ ਦਾ ਸ਼ੌਂਕ ਕਰਾਉਣਾ ਬਾਈ, ਫਿਰ ਕਬੂਤਰੀ ਦਾ ਕਰਾਵਾਂਗੇ ਬਾਈ। ਲਓ ਜੀ, ਚਿੱਟੀਆਂ ਅੱਖਾਂ ਬਾਈ, ਚਿੱਟੀ ਨੋਕ, ਸਿੰਬਾ ਬਾਈ ਗਰਦਨ ਤੇ ਆਲੇ ਦੁਆਲੇ ਤੇ, ਸਿਰ ਤੇ ਮਾੜੇ ਮੋਟੇ ਚੁੱਟ ਹੈਗੇ। ਇਹ ਲੱਗਿਆ ਲਗਾਇਆ ਜੋੜਾ ਬਾਈ ਜੀ। ਠੀਕ ਹੈ ਜੀ, ਇਹ ਸਾਰੇ 300-300 ਦੇ ਹਿਸਾਬ ਨੂੰ ਦਿੱਤੇ ਜਾਣੇ ਬਾਈ, ਤੇ 600 ਦਾ ਇਹ ਜੋੜਾ ਬਾਈ। ਤੇ ਹੁਣ ਆਪਾਂ ਤੁਹਾਨੂੰ ਕਬੂਤਰੀ ਦਾ ਸ਼ੌਂਕ ਕਰਾਉਣਾ ਬਾਈ। ਏਦਾਂ ਬਾਅਦ ਆਹ ਕਬੂਤਰ ਸੀ ਬਾਈ, ਪੰਜਿਆਂ ਤੋਂ ਵੀ ਗੂੜਾ ਇਹ ਕਬੂਤਰ। ਲਓ ਬਾਈ, ਹੁਣ ਤੁਹਾਨੂੰ ਆਪਾਂ ਕਬੂਤਰੀ ਦਾ ਸ਼ੌਂਕ ਕਰਾਉਣਾ। ਚਿੱਟੀਆਂ ਅੱਖਾਂ, ਪੂਰੀ ਨੋਕ ਆ ਬਾਈ, ਸਿਰ ਤੇ ਕਾਲੇ ਚੁੱਟਾ ਬਾਈ ਇਹਦੇ।
ਠੀਕ ਹੈ ਜੀ। ਤੇ ਲਓ ਬਾਈ ਜੀ, ਫਰਾਂ ਫੁਰਾਂ ਤੋਂ ਵੀ ਬਹੁਤ ਚੰਗੀ ਆ, ਦੇਖ ਲਓ ਬਾਈ, ਫਰਾਂ ਤੋਂ ਵੀ ਪੂਰੀ ਚੰਗੀ ਕਬੂਤਰੀ ਹੈ, ਕੋਈ ਊਂ ਨਹੀਂ ਹੈਗਾ। ਦੇਖੋ ਬਾਈ, ਇਹ ਫਰਾਂ ਦੀ ਕਲੀਅਰਟੀ ਹੁੰਦੀ ਹੈ, ਇੱਥੇ ਪਤਾ ਲੱਗਿਆ ਜਾਨਵਰ ਕਹੇ ਜਿਹੇ ਨੇ ਬਾਈ। ਆਹ ਕਾਲੀ ਲੌਂਸ ਆ ਬਾਈ ਇਹਦੇ। ਇਹ ਜੋੜਾ ਲੱਗਿਆ ਲਗਾਇਆ ਬਾਈ ਜੀ, ਇਹ ਲੱਗਿਆ ਲਗਾਇਆ ਜੋੜਾ ਬਾਈ। ਠੀਕ ਹੈ ਜੀ ਬਾਈ। ਇੱਕ ਜੋੜਾ ਸੀ ਬਾਈ, ਸੱਤ ਕਬੂਤਰ ਕਬੂਤਰੀਆਂ ਅੱਡੋ ਅੱਡ ਸੀ, ਇਹ ਇੱਕ ਜੋੜਾ ਸੀ, ਨੌ ਕਬੂਤਰ ਬਾਈ ਸੇਲ ਵਾਸਤੇ। ਜੇ ਕਿਸੇ ਨੇ ਇਕੱਠੇ ਲੈਣਾ, ਇਕੱਠੇ ਵੀ ਲੈ ਸਕਦਾ ਹੈ, ਤੇ ਨਹੀਂ 300 ਦੇ ਹਿਸਾਬ ਨੂੰ ਦਿੱਤੇ ਜਾਣੇ ਆ ਬਾਈ ਜੀ। ਤੇ ਬਾਕੀ ਚੈਨਲ ਮੇਰਾ ਸਬਸਕ੍ਰਾਈਬ ਕਰ ਲਓ। ਫੋਨ ਨੰਬਰ ਹੈਗਾ ਮੇਰਾ 8872801437 ਮੇਰਾ ਫੋਨ ਨੰਬਰ ਹੈ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ। NAGRA PRODUCTION Facebook page ਨੂੰ ਫੋਲੋ ਕਰ ਲਓ ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ। ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।